ਹਾਂਜੀ, ਅੱਜ ਆਪਾਂ ਬਣਾਵਾਂਗੇ ਆਲੂ ਬੈਂਗਣੀ ਦੀ ਸਬਜ਼ੀ। ਆਲੂ ਬੈਂਗਣੀ ਦੀ ਸਬਜ਼ੀ ਬਣਾਉਣ ਵਾਸਤੇ ਆਪਾਂ ਇੱਥੇ ਲਏ ਹੈ ਚਾਰ ਜਿਹੜੇ ਆਲੂ ਲਏ ਹੈ, ਨਾ ਜ਼ਿਆਦਾ ਵੱਡੇ ਸਾਈਜ਼ ਦੇ ਸੀ ਤੇ ਨਾ ਹੀ ਜ਼ਿਆਦਾ ਛੋਟੇ ਸਾਈਜ਼ ਦੇ ਸੀਗੇ। ਤੇ ਚਾਰੇ ਆਲੂ ਹੈ ਜਿਹੜੇ ਆਪਾਂ ਛਿੱਲ ਕੇ ਇਸ ਤਰ੍ਹਾਂ ਪੀਸਿਸ ਦੇ ਵਿੱਚ ਆਪਾਂ ਕੱਟ ਕਰ ਲੈਣਗੇ, ਲੰਮੀਆਂ ਲੰਮੀਆਂ ਇਹਦੀਆਂ ਫਾੜੀਆਂ ਕਰ ਲਈਆਂ ਨੇਗੀਆਂ। ਤੇ ਇੱਧਰ ਜਿਹੜੀ ਬੈਂਗਣੀ ਸੀਗੀ, ਇਹ ਮੇਰੇ ਕੋਲੇ ਕਰੀਬ ਕਰੀਬ 400 ਗ੍ਰਾਮ ਬੈਂਗਣੀ ਸੀਗੀ। ਇਹ ਕਾਫੀ ਸਾਈਜ਼ ਦੇ ਵਿੱਚ ਸੀ, ਵੱਡੀ ਸੀ, ਛੋਟੀ ਸੀਗੀ। ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕੱਟ ਲਏਗਾ। ਇਹਦੇ ਉੱਪਰ ਰਹਿ ਗਈ ਆਹ ਟੋਪੀ ਜੀ ਇਹਦੀ, ਇਹ ਵੀ ਉਤਾਰ ਦਿੰਨੇ ਆਪਾਂ। ਤੇ ਇਸ ਤਰ੍ਹਾਂ ਆਪਾਂ ਅਲੱਗ-ਅਲੱਗ ਪੀਸ ਦੇ ਵਿੱਚ ਆਪਾਂ ਕੱਟ ਕੇ, ਤੇ ਕੋਈ ਪੀਸ ਇਹਦਾ ਵੱਡਾ ਹੋਇਆ ਤੇ ਕੋਈ ਪੀਸ ਇਹਦਾ ਛੋਟਾ ਹੋਇਆ, ਤੇ ਇਹਨੂੰ ਆਪਾਂ ਪਾਣੀ ਦੇ ਵਿੱਚ ਡਿਪ ਕਰ ਲਿਆਗਾ। ਜੇ ਆਪਾਂ ਪਾਣੀ ਦੇ ਵਿੱਚ ਨਾ ਪਾ ਕੇ ਰੱਖੀਏ ਤਾਂ ਇਹ ਕਾਲੀ ਹੋ ਜਾਂਦੀ ਹੈ, ਕਾਲੀ ਪੈ ਜਾਂਦੀ ਹੈ। ਤੇ ਇਸ ਕਰਕੇ ਆਪਾਂ ਜਿਵੇਂ ਜਿਵੇਂ ਕੱਟੀ ਗਏ, ਪਾਣੀ ਦੇ ਵਿੱਚ ਇਹਨੂੰ ਡਿਪ ਕਰੀ ਗਏ। ਤੇ ਆਲੂ ਹੈ ਜਿਹੜੇ ਆਪਾਂ ਪਾਣੀ 'ਚ ਨਹੀਂ ਪਾਏ। ਅੱਜ ਕੱਲ੍ਹ ਦੇ ਆਲੂ ਹੈ ਜਿਹੜੇ ਕਾਲੇ ਨਹੀਂ ਹੁੰਦੇ ਕੱਟੇ ਤੋਂ, ਚਾਹੇ ਘੰਟਾ 2 ਘੰਟੇ ਇਸੇ ਤਰ੍ਹਾਂ ਪਏ ਰਹਿਣ, ਪਰ ਇਹ ਕਾਲੇ ਨਹੀਂ ਹੁੰਦੇਗੇ। ਤੇ ਇੱਧਰ ਆਪਾਂ ਮਸਾਲੇ ਲਈ ਕੱਟਿਆ ਟਮਾਟਰ, ਪਿਆਜ਼ ਤੇ ਆਹ ਕੁਛ ਕਲੀਆਂ ਲਸਣ ਦੀਆਂ। ਦੋ ਪਿਆਜ਼ ਆਪਣੇ ਕੋਲੇ ਮੀਡੀਅਮ ਸਾਈਜ਼ ਦੇ, ਜ਼ਿਆਦਾ ਵੱਡਾ ਪਿਆਜ਼ ਨਹੀਂ ਆਪਾਂ ਲਿਆ, ਤੇ ਇੱਕ ਟਮਾਟਰ ਹੈਗਾ। ਇਹਨੂੰ ਆਪਾਂ ਕਰਾਂਗੇ ਗ੍ਰਾਈਂਡ। ਅੱਜ ਜਿਹੜੀ ਆਪਾਂ ਸਬਜ਼ੀ ਬਣਾਵਾਂਗੇ, ਆਪਾਂ ਮਸਾਲਾ ਗ੍ਰਾਈਂਡ ਕਰਕੇ ਬਣਾਵਾਂਗੇ। ਗ੍ਰਾਈਂਡ ਕਰਨ ਦੇ ਵਾਸਤੇ ਆਪਾਂ ਮਿਕਸੀ ਦੇ ਜੱਗ ਦੇ ਵਿੱਚ ਇਹਨੂੰ ਪਾ ਕੇ ਗ੍ਰਾਈਂਡ ਕਰ ਲਾਂਗੇ। ਹੁਣ ਆਪਾਂ ਇੱਥੇ ਪਿਆਜ਼, ਟਮਾਟਰ ਤੇ ਲਸਣ ਤਿੰਨੋਂ ਚੀਜ਼ਾਂ ਆਪਾਂ ਸਾਰੀਆਂ ਇਹ ਇਕੱਠੀਆਂ ਕਰਕੇ ਜੱਗ ਦੇ ਵਿੱਚ ਪਾਤੀਆਂ ਤੇ ਇਹਨਾਂ ਨੂੰ ਹੁਣ ਆਪਾਂ ਕਰਾਂਗੇ ਗ੍ਰਾਈਂਡ। ਲਓ ਜੀ, ਮਸਾਲਾ ਆਪਣਾ ਹੋ ਚੁੱਕਿਆ ਗ੍ਰਾਈਂਡ। ਤੇ ਇੱਧਰ ਆਪਾਂ ਰੱਖ ਲਈਏ ਕੜਾਈ। ਕੜਾਈ ਦੇ ਵਿੱਚ ਪਾਵਾਂਗੇ ਆਪਾਂ ਤੇਲ। ਤੇਲ ਨੂੰ ਹੁਣ ਆਪਾਂ ਕਰ ਲਾਂਗੇ ਗਰਮ। ਲਓ ਜੀ, ਜੀਰਾ ਪਾਇਆ, ਤੇਲ ਪਾਇਆ, ਤੇਲ ਦੇ ਵਿੱਚ ਆਪਾਂ ਜੀਰੇ ਨੂੰ ਕੱਟ ਲਿਆ ਤੇ ਹੁਣ ਆਪਾਂ ਪਾਤਾ ਮਸਾਲਾ ਜਿਹੜਾ ਆਪਾਂ ਸਾਰਾ ਗ੍ਰਾਈਂਡ ਕੀਤਾ ਹੋਇਆ ਸੀ। ਮਸਾਲੇ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਨਮਕ ਮਿਰਚ ਪਾ ਕੇ। ਜਦੋਂ ਹੀ ਮਸਾਲਾ ਥੋੜ੍ਹਾ ਜਿਹਾ ਭੁੱਜ ਜਾਂਦਾ ਤੇ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਨਮਕ ਤੇ ਮਿਰਚ। ਅੱਗੇ ਜਦੋਂ ਵੀ ਆਪਾਂ ਆਲੂ ਬੈਂਗਣੀ ਦੀ ਸਬਜ਼ੀ ਬਣਾਉਣੇ ਆ ਤਾਂ ਮਸਾਲਾ ਜਿਹੜਾ ਆਪਾਂ ਚੀਰ ਕੇ ਪਾਉਣੇ ਆ, ਇਸ ਵਾਰੀ ਆਪਾਂ ਮਸਾਲਾ ਭੁੰਨ ਕੇ ਤੇ ਗ੍ਰਾਈਂਡ ਕਰਕੇ ਆਪਾਂ ਪਾਵਾਂਗੇ, ਸਬਜ਼ੀ ਬਣਾਵਾਂਗੇ। ਤੇ ਫਿਰ ਆਪਣੀ ਸਬਜ਼ੀ ਜਿਹੜੀ ਹੈ ਜੋ ਹੋਰ ਵੀ ਜ਼ਿਆਦਾ ਟੇਸਟੀ ਬਣੂਗੀ, ਕਿਉਂਕਿ ਮਸਾਲਾ ਗ੍ਰਾਈਂਡ ਕਰਕੇ ਬਣਾਈਏ ਤਾਂ ਇਹਦਾ ਟੇਸਟ ਹੋਰ ਹੁੰਦਾ ਤੇ ਜੇ ਆਪਾਂ ਕੱਟ ਕੇ ਡਰਾਈ ਮਸਾਲੇ ਦੀ ਸਬਜ਼ੀ ਬਣਾਈਏ ਤਾਂ ਉਹਦਾ ਟੇਸਟ ਹੈ ਜਿਹੜਾ ਉਹ ਅਲੱਗ ਹੁੰਦਾ।
ਮਸਾਲੇ ਦਾ ਪਾਣੀ ਹੈ ਜਿਹੜਾ ਤਕਰੀਬਨ ਤਕਰੀਬਨ ਸਾਰਾ ਸੁੱਕ ਚੁੱਕਿਆ ਹੈਗਾ ਤੇ ਹੁਣ ਆਪਾਂ ਇਹਦੇ ਵਿੱਚ ਨਮਕ ਮਿਰਚ ਐਡ ਕਰਦੇ ਹਾਂ। ਮਸਾਲੇ ਨੇ ਆਪਣਾ ਸਾਰਾ ਤੇਲ ਹੈ ਜਿਹੜਾ ਛੱਡਤਾ ਹੈਗਾ। 1 ਚਮਚਾ ਮੈਂ ਇੱਥੇ ਨਮਕ ਦਾ ਐਡ ਕਰੂੰਗੀ। ਇੰਨੀ ਕੁ ਆਪਾਂ ਪਾਵਾਂਗੇ ਮਿਰਚ। ਹੁਣ ਆਪਾਂ 1 ਚਮਚੀ ਐਡ ਕਰਾਂਗੇ ਹਲਦੀ ਤੇ ਸਾਰੇ ਮਸਾਲੇ ਨੂੰ ਆਪਾਂ ਹਿਲਾਵਾਂਗੇ ਤੇ ਮਿਕਸ ਕਰ ਦਾਂਗੇ ਇਸੇ ਤਰ੍ਹਾਂ ਹਿਲਾ ਹਿਲਾ ਕੇ। ਜਿੰਨੀ ਦੇਰ ਇਹ ਮਸਾਲਾ ਆਪਣਾ ਆਇਲ ਨਹੀਂ ਛੱਡਦਾ, ਉਨੀ ਦੇਰ ਆਪਾਂ ਇਸ ਤਰ੍ਹਾਂ ਹਿਲਾ ਕੇ ਇਹਨੂੰ ਭੁੰਨਦੇ ਰਵਾਂਗੇ। ਮਸਾਲੇ ਨੇ ਹਲਦੀ, ਨਮਕ ਤੇ ਮਿਰਚ ਤਿੰਨੇ ਚੀਜ਼ਾਂ ਜਿਹੜੀਆਂ ਸੋਖ ਲਈਆਂ ਨੇ। ਇਹਦੇ ਵਿੱਚ ਹੁਣ ਆਪਾਂ 2 ਕੁ ਘੁੱਟਾਂ ਪਾਣੀ ਦੀਆਂ ਐਡ ਕਰਾਂਗੇ। ਮਸਾਲੇ ਵਾਲੇ ਜੱਗ 'ਚ ਪਾ ਲਿਆ ਪਾਣੀ। ਮਸਾਲਾ ਆਪਣਾ ਬਣ ਕੇ ਬਿਲਕੁਲ ਹੋ ਚੁੱਕਿਆ ਤਿਆਰ। ਸਾਰਿਆਂ ਤੋਂ ਪਹਿਲਾਂ ਆਪਾਂ ਹੁਣ ਇਹਦੇ ਵਿੱਚ ਐਡ ਕਰਾਂਗੇ ਆਲੂ। ਆਲੂ ਹੈ ਜਿਹੜੇ ਮੈਂ ਪਹਿਲਾਂ ਹੀ ਕੱਟ ਕੇ ਰੱਖ ਰੱਖੇ ਸੀ, ਤੁਸੀਂ ਦੇਖਿਆ ਹੀ ਸੀ ਪਹਿਲਾਂ ਜਦੋਂ ਆਪਾਂ ਵੀਡੀਓ ਸ਼ੁਰੂ ਕੀਤੀ ਆ। ਤੇ ਇੱਥੇ ਹੁਣ ਆਪਾਂ ਜਿਹੜੀ ਇਹ ਬੈਂਗਣੀ ਸੀ ਪਾਣੀ ਦੇ ਵਿੱਚ ਪਾ ਕੇ ਰੱਖੀ ਸੀ ਸਾਰੀ ਇਸ ਤਰ੍ਹਾਂ। ਜਿਵੇਂ ਜਿਵੇਂ ਆਪਾਂ ਪਾਣੀ ਕੱਢਦੇ ਗਏ, ਚੋਂ ਬੈਂਗਣੀ ਕੱਢਦੇ ਗਏ ਤੇ ਇਹਦਾ ਕਲਰ ਹੈ ਜਿਹੜਾ ਪਾਣੀ ਦਾ ਦੇਖੋ ਸਾਰਾ ਚੇਂਜ ਹੋ ਗਿਆ। ਤੇ ਹੁਣ ਆਪਾਂ ਸਾਰੀ ਬੈਂਗਣੀ ਹੈ ਜਿਹੜੀ ਸਬਜ਼ੀ ਦੇ ਵਿੱਚ ਮਿਕਸ ਕਰਤੀ, ਆਲੂਆਂ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਸਬਜ਼ੀ ਆਪਾਂ ਸਾਰੀ ਮਿਕਸ ਕਰਤੀ ਹੈ ਪੱਕਣ ਲਈ। 2 ਮਿੰਟ ਪੱਕਦੀ ਨੂੰ ਹੋ ਗਏ ਨੇ ਤੇ ਇਹਨੇ ਆਪਣਾ ਜਿਹੜਾ ਪਾਣੀ ਹੈ ਛੱਡਤਾ ਹੈਗਾ ਤੇ ਇਹਨੂੰ ਹੁਣ ਆਪਾਂ ਕਵਰ ਕਰਕੇ 10 ਮਿੰਟ ਇਸੇ ਤਰ੍ਹਾਂ ਹੀ ਸਲੋ ਫਲੇਮ ਦੇ ਉੱਪਰ ਪਕਾਵਾਂਗੇ। 10 ਮਿੰਟ ਹੋ ਚੁੱਕੇ ਸੀ ਸਬਜ਼ੀ ਨੂੰ ਆਪਣੀ ਨੂੰ ਸਲੋ ਫਲੇਮ ਦੇ ਉੱਪਰ ਬਣਦੀ ਨੂੰ ਤੇ ਉਦੋਂ ਬਾਅਦ ਆਪਾਂ ਕਵਰ ਕਰ ਜਿਹੜਾ ਕੀਤੀ ਹੋਈ ਸੀ ਸਬਜ਼ੀ, ਉਹਦਾ ਕਵਰ ਚੱਕ ਕੇ ਦੇਖਿਆ ਤਾਂ ਸਬਜ਼ੀ ਆਪਣੀ ਕਾਫੀ ਹੱਦ ਤੱਕ ਬਣ ਚੁੱਕੀ ਸੀ। ਥੋੜ੍ਹਾ ਥੋੜ੍ਹਾ ਇਹਦੇ ਵਿੱਚ ਰਸਾ ਜਿਹਾ ਸੀਗਾ ਤੇ ਥੋੜ੍ਹੇ ਜਿਹੇ ਹਲੇ ਆਲੂ ਜਿਹੜੇ ਆਪਾਂ ਨੂੰ ਕੱਚੇ ਲੱਗੇ, ਇਸ ਕਰਕੇ ਆਪਾਂ ਇਹਨੂੰ ਸਬਜ਼ੀ ਨੂੰ ਫਿਰ ਦੁਬਾਰਾ ਤੋਂ ਕਵਰ ਕਰਕੇ ਬਣਨ ਲਈ ਛੱਡ ਦਾਂਗੇ। ਵਿੱਚ ਵਿੱਚ ਦੀ ਆਪਾਂ ਸਬਜ਼ੀ ਨੂੰ ਹਿਲਾਉਂਦੇ ਰਹਿੰਦੇ ਹਾਂ ਤਾਂ ਕਿ ਜਿਹੜੀ ਸਬਜ਼ੀ ਹੈ ਥੱਲੇ ਨਾ ਲੱਗੇ। ਸਬਜ਼ੀ ਬਣਦੀ ਨੂੰ ਹੁਣ ਦੁਬਾਰਾ ਤੋਂ ਫਿਰ 5-7 ਮਿੰਟ ਹੋ ਚੁੱਕੇ ਸੀ ਤੇ ਆਪਾਂ ਇੰਡਕਸ਼ਨ ਕਰਤਾ ਬੰਦ, ਤਾਂ ਕਿ ਜਿਹੜੀ ਵੀ ਕੋਈ ਸਬਜ਼ੀ ਦੇ ਵਿੱਚ ਸਟੀਮ ਹੋਈ, ਉਹ ਸਟੀਮ ਦੇ ਵਿੱਚ ਹੀ ਸਬਜ਼ੀ ਪੱਕ ਜੂਗੀ ਆਪਣੀ। ਤੇ ਹੁਣ ਆਪਾਂ ਢੱਕਣ ਜਿਹੜਾ ਚੱਕ ਕੇ ਦੇਖਦੇ ਹਾਂ, ਸਬਜ਼ੀ ਦੇਖਣ ਨੂੰ ਹੀ ਪਤਾ ਲੱਗ ਰਿਹਾ ਵੀ ਕਾਫੀ ਹੱਦ ਤੱਕ ਬਣ ਚੁੱਕੀ ਹੈ। ਥੋੜ੍ਹਾ ਜਿਹਾ ਇਹਦੇ ਵਿੱਚ ਰਸ ਮਿਸਾ ਜਿਹਾ ਰਸਾ ਜਿਹਾ ਹੈਗਾ ਗਾ। ਦੇਖੋ, ਆਲੂ ਹੈ ਜਿਹੜੇ ਪੱਕ ਚੁੱਕੇ ਨੇ। ਜਿਹੜੀ ਬੈਂਗਣੀ ਹੁੰਦੀ ਹੈ ਤਾਂ ਬਹੁਤ ਹੀ ਜਲਦੀ ਬਣ ਜਾਂਦੀ ਹੁੰਦੀ ਹੈ, ਆਲੂ ਥੋੜ੍ਹਾ ਜਿਹਾ ਬਣਨ 'ਤੇ ਟਾਈਮ ਲੈਂਦੇ ਨੇ। ਤੇ ਸਬਜ਼ੀ ਆਪਣੀ ਪਰਫੈਕਟ ਬਣ ਕੇ ਤਿਆਰ ਹੈ। ਜਿਹੜਾ ਰਸਾ ਹੈਗਾ, ਆਪਾਂ ਜਦੋਂ ਸਬਜ਼ੀ ਨੂੰ ਕਵਰ ਕਰਕੇ ਛੱਡ ਦਾਂਗੇ 5 ਮਿੰਟ ਐਸੇ ਤਰ੍ਹਾਂ ਹੀ, ਤਾਂ ਉਹ ਰਸਾ ਆਪਣੇ ਆਪ ਹੀ ਹੈ ਜਿਹੜਾ ਸੁੱਕ ਜਾਂਦਾ ਹੁੰਦਾ ਹੈਗਾ। ਤੇ ਜੇ ਜ਼ਿਆਦਾ ਆਪਾਂ ਸੇਕ ਲਗਾਇਆ ਤਾਂ ਇਹ ਘੁਲੀ ਘੁਲੀ ਜਿਹੀ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਜੂਗੀ। ਇਸ ਕਰਕੇ ਹੁਣ ਆਪਾਂ ਇਹਦੇ ਉੱਤੇ ਪਾਇਆ ਮਸਾਲਾ। ਮਸਾਲੇ ਤੋਂ ਬਾਅਦ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਮੇਥੀ ਕਰਸ਼ ਕਰਕੇ ਹੱਥ ਨਾਲ ਹੀ। ਹੁਣ ਜਿਹੜਾ ਧਨੀਆ, ਧਨੀਆ ਬਹੁਤ ਘੱਟ ਮਿਲਦਾ ਹੁਣ ਸਬਜ਼ੀਆਂ ਦੇ ਨਾਲ, ਜ਼ਿਆਦਾਤਰ ਫਿਰ ਹੁਣ ਆਪਾਂ ਨੂੰ ਮੇਥੀ ਦਾ ਹੀ ਯੂਜ਼ ਕਰਨਾ ਪੈਂਦਾ। ਇਸ ਕਰਕੇ ਆਪਾਂ ਮੇਥੀ ਹੀ ਪਾਵਾਂਗੇ ਤਾਂ ਕਿ ਜਿਹੜੀ ਆਪਣੀ ਸਬਜ਼ੀ ਦੀ ਖੁਸ਼ਬੂ ਹੈ ਵੱਧ ਜੇ। ਤੇ ਬਾਕੀ ਜਦੋਂ ਆਪਾਂ ਕੋਈ ਵੀ ਸਬਜ਼ੀ ਬਣਾਉਂਦੇ, ਜਿੰਨੀ ਦੇਰ ਆਪਾਂ ਮੇਥੀ ਜਾਂ ਧਨੀਆ ਨਾ ਪਾਈਏ, ਸਬਰ ਜਿਹਾ ਨਹੀਂ ਆਉਂਦਾ ਸਬਜ਼ੀ ਦੇ ਵਿੱਚ, ਵੀ ਕੁਛ ਪਾਇਆ ਨਾ ਹੋਵੇ ਤਾਂ ਫਿਰ ਐਂ ਲੱਗਦਾ ਹੁੰਦਾ ਵੀ ਕੁਛ ਨਾ ਕੁਛ ਜ਼ਰੂਰ ਪਾਈਏ, ਫਿਰ ਹੀ ਮਨ ਜਿਹਾ ਖੜ੍ਹਦਾ ਹੈਗਾ। ਤੇ ਲਓ ਜੀ, ਹੁਣ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਜਿਹੜਾ ਰਸਾ ਸੀ ਉਹ ਵੀ ਕਾਫੀ ਹੱਦ ਤੱਕ ਆਪਣੇ ਆਪ ਹੀ ਅਬਜ਼ੌਰਬ ਕਰ ਲਿਆ ਗਿਆ ਇਹਨੇ ਸਬਜ਼ੀ ਨੇ। ਤੇ ਹੁਣ ਆਪਾਂ ਸਬਜ਼ੀ ਪਾਈ ਪਲੇਟ ਦੇ ਵਿੱਚ। ਜਦੋਂ ਹੁਣ ਆਪਾਂ ਸਬਜ਼ੀ ਪਾਈ ਹੈ ਪਲੇਟ ਦੇ ਵਿੱਚ, ਬਿਲਕੁਲ ਵੀ ਆਪਣੀ ਸਬਜ਼ੀ ਹੈ ਜਿਹੜੀ ਘੁਲੀ ਨਹੀਂ ਪਈਗੀ, ਉਵੇਂ ਹੀ ਆਪਣੀਆਂ ਬੈਂਗਣੀਆਂ ਪਈਆਂ ਤੇ ਉਵੇਂ ਹੀ ਆਪਣੇ ਆਲੂ ਪਏ ਨੇਗੇ ਖੜ੍ਹੇ ਖੜ੍ਹੇ। ਇਹ ਘੁਲੀ ਜਿਹੀ ਸਬਜ਼ੀ ਹੈ ਜਿਹੜੀ, ਇਹ ਜ਼ਿਆਦਾ ਟੇਸਟੀ ਨਹੀਂ ਲੱਗਦੀ। ਇਸ ਤਰ੍ਹਾਂ ਹੀ ਦੇਖਣ ਦੇ ਵਿੱਚ ਲੁੱਕ ਵਾਈਜ਼ ਇਹ ਚੰਗੀ ਲੱਗਦੀ ਹੈਗੀ। ਮਸਾਲੇ ਦੇ ਵਿੱਚ ਆਪਾਂ ਸਬਜ਼ੀ ਬਣਾਈ ਹੈ, ਮਸਾਲਾ ਗ੍ਰਾਈਂਡ ਕਰਕੇ ਭੁੰਨ ਕੇ ਤੇ ਆਪਣੀ ਜਿਹੜੀ masala Aloo Baingani ਹੈ ਬਣ ਕੇ ਹੋ ਗਈ ਤਿਆਰ। ਬਾਕੀ ਜਦੋਂ ਆਪਾਂ ਕਹਿ ਦਿੰਦੇ ਹਾਂ ਵੀ ਪਾ ਦਈਏ ਉੱਤੇ ਘਿਓ, ਤੇ ਫਿਰ ਸਬਜ਼ੀ ਦੇ ਜਿਹੜੇ ਟੇਸਟ ਹੁੰਦੇ ਆ ਤੇ ਨਜ਼ਾਰੇ ਹੁੰਦੇ ਆ ਹੋਰ ਵੀ ਵੱਧ ਜਾਂਦੇ ਨੇ। ਇਹ ਵੀ ਇੱਕ ਇੱਕ ਜ਼ਰੂਰੀ ਆਈਟਮ ਜਿਹੀ ਹੁੰਦੀ ਹੈ, ਹਰੇਕ ਸਬਜ਼ੀ ਦੇ ਵਿੱਚ, ਦਾਲ ਦੇ ਵਿੱਚ ਆਪਾਂ ਪਾ ਕੇ ਹੀ ਖਾਂਦੇ ਆਂਗੇ। ਲਓ ਜੀ, ਤੁਸੀਂ ਦੱਸੋ ਮੈਨੂੰ ਵੀ ਮੇਰੇ ਤਰੀਕੇ ਅਨੁਸਾਰ ਆਲੂ ਬੈਂਗਣੀ ਦੀ ਸਬਜ਼ੀ ਬਣਾਈ ਤੁਹਾਨੂੰ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਇੱਥੇ ਹੀ ਆਪਾਂ ਕਰਦੇ ਹਾਂ ਵੀਡੀਓ the and. ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।